ਜੀਵਨ ਮਾਣੂਕੇ ਵਾਲਾ ਆ ਗਿਆ। ਦਰਸ਼ਕ ਵੀਰੋ, ਤਾੜੀਆਂ ਮਾਰੇ ਫਿਰ। ਵੀਹ ਮਾਰਚ ਨੂੰ ਜਲਾਲ ਦੇ ਵਿੱਚ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਬਖਸ਼ਾਂਗੇ। ਕਾਲਾ ਖੋਖ ਗੁਰਦਿਆਲ ਕੰਬਾਈਨ ਵਾਲੇ ਸਾਡੇ ਵੀਰ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਵੇਗਾ। ਤੋਤਾ, ਅਮਰਤੀ, ਹਰਕੋਮਲ, ਮਨਪ੍ਰੀਤ ਤੇ ਨਾਲ ਤੇ ਪਾਲੀ ਯੂਕੇ, ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਇੱਕੀ ਹਜ਼ਾਰ ਹੀ ਦਿਲਬਰ ਦਾ ਸਨਮਾਨ ਹੋਇਆ। ਰਾਣਾ ਵੀ ਪੁੱਜ ਗਿਆ। ਗਿਆਰਾਂ ਹਜ਼ਾਰ ਅਮਰਤ ਧਲੇਰ ਦੇ ਲਈ ਮਾਨ ਸਨਮਾਨ ਹੋਣਾ ਹੈ। ਭਿੰਦਾ ਖੱਟੜਾ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਹੋਣਾ ਹੈ ਖੱਟੜਿਆਂ ਵਾਲੇ ਭਿੰਦੇ ਦਾ। ਅਮਰਤ ਦਾ ਗਿਆਰਾਂ ਹਜ਼ਾਰ ਦੇ ਨਾਲ, ਦਿਲਬਰ ਦਾ ਇੱਕੀ ਹਜ਼ਾਰ ਦੇ ਨਾਲ, ਜੀਵਨ ਦਾ ਇੱਕੀ ਹਜ਼ਾਰ ਦੇ ਨਾਲ। ਜੀਵਨ ਮੁਬਾਰਕਬਾਦ, ਕਬੱਡੀ ਦਾ ਅਜੂਬਾ। ਵੀਹ ਮਾਰਚ ਨੂੰ ਸਕਾਰਪੀਓ ਗੱਡੀ ਜਲਾਲ ਦੇ ਕਬੱਡੀ ਕੱਪ ਤੇ ਜੀਵਨ ਮਾਣੂਕੇ ਵਾਲੇ ਨੂੰ। ਵਿਸ਼ੇਸ਼ ਤੌਰ ਤੇ ਸਾਰੇ ਐਨਆਰਆਈ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ ਇਹ ਮਾਣ ਸਨਮਾਨ। ਮੇਰੇ ਵੀਰੋ, ਜੀਵਨ ਦਾ ਚਮਿੰਡਾ ਪਿੰਡ ਹੈ ਔਰ ਮਾਣੂਕੇ ਨਾਨਕੇ ਹੈ ਔਰ ਦੋ ਪਿੰਡਾਂ ਨੂੰ ਪ੍ਰਸਿੱਧ ਇਸ ਨੌਜਵਾਨ ਨੇ ਕੀਤਾ ਹੈ ਔਰ ਮਾਣ ਹੈ ਸਾਡੀ ਖੇਡ ਕਬੱਡੀ ਦਾ। ਦੁਨੀਆ ਜੀਵਨ ਨੂੰ ਸਤਿਕਾਰ ਦਿੰਦੀ ਹੈ, ਦੁਨੀਆ ਜੀਵਨ ਨੂੰ ਪਿਆਰ ਕਰਦੀ ਹੈ। ਭਿੰਦਾ ਖੱਟੜਾ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਕੀਤਾ ਜਾਣਾ। ਭਿੰਦਾ ਖੱਟੜਾ ਜੀ, ਉਹਨਾਂ ਦਾ ਮਾਣ ਸਨਮਾਨ ਜਿਹੜਾ ਵੱਡਾ ਹੋਵੇਗਾ। ਫਾਈਨਲ ਦੀ ਇੱਕ ਟੀਮ ਗਰਾਊਂਡ।